ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਮੈਂ ਦਿਖਾਉਣਾ ਤੁਹਾਨੂੰ ਅੱਜ ਜਿਹੜਾ ਅਲੋਪ ਹੁੰਦਾ ਜਾ ਰਿਹਾ ਆਪਣੇ ਕੋਲ ਪੰਛੀ। ਤੇ ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਮੋਰ। ਤੇ ਪਿੰਡ ਗੋਲੇ ਵਾਲੇ ਇੱਥੇ ਪੂਰੇ ਪਿੰਡ ਦੇ ਵਿੱਚ ਇਹ ਮੋਰ ਰੱਖੇ ਹੋਏ ਹੈ। ਤੇ ਇਹ ਪੂਰੇ ਪਿੰਡ ਦੀ ਖਾਸੀਅਤ ਤੇ ਇੱਕ ਬਹੁਤ ਅੱਛਾ ਦ੍ਰਿਸ਼ ਹੈ ਜਿਹੜਾ ਮੋਰਾਂ ਦਾ। ਤੇ ਇਸ ਪਿੰਡ ਦੇ ਵਿੱਚ ਲੋਕ ਮੋਰ ਦੂਰੋਂ ਦੂਰੋਂ ਦੇਖਣ ਆਉਂਦੇ ਹੈ, ਵਾਈਟ ਕਲਰ ਦੇ, ਤੇ ਜਿਹੜੇ ਆਪਣੇ ਆਮ ਜਿਹੜੇ ਮੋਰ ਹੈ, ਉਹ ਵੀ ਇਸ ਪਿੰਡ 'ਚ ਪੂਰੇ ਰੱਖੇ ਹੋਏ ਹੈ। ਇੱਥੇ ਡੇਰਾ ਬਾਬਿਆਂ ਦਾ, ਉੱਥੇ ਪੂਰੇ ਮੋਰ ਹੀ ਮੋਰ ਹੈ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜਾ ਬਾਬਿਆਂ ਨੇ ਕਬੂਤਰ ਬੜੇ ਸ਼ੌਂਕ ਦੇ ਰੱਖੇ ਹੋਏ ਆ, ਅਲੱਗ-ਅਲੱਗ ਨਸਲਾਂ ਦੇ ਹੈ। ਦੇਖੋ, ਇੱਧਰ ਦੇਖ ਸਕਦੇ ਹੋ ਨਾਲ ਖਰਗੋਸ਼ ਜਿਹੜੇ ਰੱਖੇ ਹੋਏ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਦੇਖੋ ਦੋਸਤੋ, ਕਿੰਨਾ ਪਿਆਰਾ ਪੰਛੀ ਹੈ ਜਿਹੜਾ ਇਹ। ਤੇ ਇਸ ਪੂਰੇ ਪਿੰਡ ਦੇ ਵਿੱਚ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ ਇਹ ਜਾਨਵਰਾਂ ਨੂੰ, ਮੋਰਾਂ ਨੂੰ। ਤੇ ਅੱਗੇ ਬਾਬਿਆਂ ਨੇ ਬਹੁਤ ਹੀ ਵਧੀਆ ਨਸਲ ਦੇ ਜਿਹੜੇ ਪਸ਼ੂ ਆ, ਉਹ ਵੀ ਇੱਥੇ ਰੱਖੇ ਹੋਏ ਆ ਡੇਰੇ 'ਚ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਦਿਖਾਉਣਾ ਮੈਂ ਤੁਹਾਨੂੰ ਜਿਹੜੇ ਬਾਬਿਆਂ ਨੇ ਘੋੜੇ ਰੱਖੇ ਹੋਏ ਆ, ਘੋੜੇ ਉਹ ਦਿਖਾਉਣਾ ਤੁਹਾਨੂੰ। ਦੇਖੋ, ਦੇਖ ਸਕਦੇ ਹੋ, ਬਹੁਤ ਸੋਹਣੀ ਘੋੜੀ ਹੈ ਜਿਹੜੀ ਕੰਨਾਂ ਦੀ ਬੜੀ ਸ਼ੌਕੀਨ ਹੈ, ਨੀਲੀ ਚੰਬੀ। ਦੇਖੋ, ਧੌਣ ਦੀ ਤੇ ਕੰਨਾਂ ਦੀ ਬਹੁਤ ਸੋਹਣੀ ਤੇ ਸ਼ੌਕੀਨ ਘੋੜੀ। ਤੇ ਇੱਧਰ ਨਾਲ ਵਛੇਰੀ ਹੈ। ਇੱਧਰ ਦਿਖਾਉਣਾ ਤੁਹਾਨੂੰ ਮੈਂ ਜਿਹੜੇ ਸਫੇਦ ਮੋਰ ਹੈ, ਜਿਹੜੇ ਡੇਰੇ ਦੇ ਵਿੱਚ ਤੇ ਪੂਰੇ ਪਿੰਡ ਦੇ ਵਿੱਚ ਹੀ ਇੱਥੇ ਰੱਖੇ ਆ ਇਹ ਮੋਰ। ਦੇਖ ਸਕਦੇ ਹੋ ਤੁਸੀਂ, ਜਿਹੜੇ ਵਾਈਟ ਕਲਰ ਦੇ ਇੱਥੇ ਮੋਰ ਰੱਖੇ ਆ ਡੇਰੇ ਦੇ ਵਿੱਚ, ਔਰ ਪੂਰੇ ਪਿੰਡ ਦੇ ਵਿੱਚ ਇਹ ਆਮ ਘੁੰਮਦੇ ਆ। ਇਹ ਤਾਂ ਬੱਚਿਆਂ ਦੇ ਕਰਕੇ ਅੰਦਰ ਹੈ ਤੇ ਨਹੀਂ ਆਮ ਖੁੱਲੇ ਆ ਇਹ ਪਿੰਡ ਦੇ ਵਿੱਚ, ਤੇ ਪੂਰੇ ਪਿੰਡ ਦੇ ਵਿੱਚ ਇਹ ਘੁੰਮਦੇ ਆ ਮੋਰ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਖੁੱਲੇ ਦੇ ਵਿੱਚ ਘੁੰਮ ਰਹੇ ਆ। ਅਸੀਂ ਬਿਲਕੁਲ ਕੋਲੇ ਆ ਇਹਨਾਂ ਦੇ, ਮੋਰਾਂ ਦੇ। ਆਹ ਮੋਰ ਤੇ ਨਾਲ ਬੱਚੇ।
ਉਧਰ ਉਹ ਇੱਕ।
ਦੇਖੋ ਦੋਸਤੋ, ਕਿੰਨਾ ਸੋਹਣਾ ਲੱਗਦਾ ਇਹ ਪੰਛੀ। ਤੇ ਉਹਦੇ ਨਾਲ ਨਾਲ ਹੀ ਬਾਬਿਆਂ ਨੇ ਡੇਰੇ ਦੇ ਵਿੱਚ ਬਾਂਦਰ ਵੀ ਰੱਖਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਇਹ ਬੈਠਾ।
ਉਧਰ ਤਾਂ ਵੇਖ ਕਿੰਨੇ ਫਿਰਦੇ, ਤਾਂ ਵੇਖ। ਪਿੰਡ 'ਚ ਬਹੁਤ ਗਏ ਹੋਣੇ ਹਜੇ ਤਾਂ।
ਦੇਖੋ ਦੋਸਤੋ।
11-12 ਵਜੇ ਆਉਂਦੇ ਸਾਰੇ।
ਇੱਧਰ ਉਹ ਉੱਪਰ ਬਨੇਰੇ ਤੇ ਬੈਠੇ ਆ। ਇਹਨੇ ਬੱਚੇ ਕੱਢ ਰੱਖੇ ਨਾ।
ਨਹੀਂ, ਕੋਈ ਨਹੀਂ, ਇੱਥੇ ਹੀ ਆ ਜੀ।
ਅੱਛਾ।
ਇੱਧਰ ਵਾਲਾ ਘਰ ਕੋਈ ਨਹੀਂ।
ਇਹ ਕਿੰਨੇ ਕਿੰਨੇ ਚਿਰ ਦਾ ਬਾਈ ਇਹ?
ਇਹ ਬਈ ਇਹ ਮੇਰੇ ਹਿਸਾਬ ਨਾਲ ਹੋ ਗਿਆ ਨਾ 3 ਕੁ ਮਹੀਨਿਆਂ ਦਾ।
ਠੀਕ ਹੈ।
ਢਾਈਆਂ ਤਿੰਨਾਂ ਮਹੀਨਿਆਂ। ਉਹ ਵੱਡਾ ਜਿਹੜਾ ਮਰ ਗਿਆ।
ਨਵੀਂ ਰਵੀ। ਅੱਛਾ, ਇਹਦੇ ਮੁਰਗੀ ਦੇ ਨਾਲ ਨਾਲ ਹੀ ਰਹਿੰਦੇ ਹੈ।
ਇਹਦਾ ਖੰਭ ਟੁੱਟ ਗਿਆ ਆ, ਟਾਹਲੀ ਤੋਂ ਢੱਕ ਕੇ ਨੇਰੀ ਆਈ ਨਾ। ਇੱਕ ਇਹਦੇ ਨਾਲ ਦਾ ਹੋਰ ਆ, ਪਤਾ ਨਹੀਂ ਕਿੱਧਰ ਗਿਆ। ਵਧਾਈਆਂ ਤੁਹਾਨੂੰ ਸਰਪੰਚੀ ਦੀਆਂ।
ਕਿਆ ਹੈ ਇੱਥੇ ਤੇਰੇ ਹੋਰ ਉਹ ਕਿੰਨੇ ਕ ਬਾਈ ਕੋਲੇ?
ਕੋਠੇ ਤੇ ਹੋਰ ਹੈਗੇ ਆ।
ਕੋਠੇ ਤੇ ਹੋਰ ਹੈ।
ਇਹ ਮੁੱਲ ਦਿੰਦੇ ਆ ਅੰਡੇ।
ਆਪਾਂ ਨੂੰ ਮੁੱਲ ਹੀ ਦਵਾ ਦੇ ਯਾਰ, ਹੈ ਵੀ।
ਕਰ ਲੈਣੇ ਗੱਲ।